ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਮੇਰੇ channel knitting and stitching in Punjabi ਤੇ ਤੁਹਾਡਾ ਸਵਾਗਤ ਹੈ। ਅੱਜ ਦੀ ਵੀਡੀਓ ਵਿੱਚ ਆਪਾਂ ਇਹ ਜਿਹੜੀਆਂ ਕੋਟੀ ਸਵੈਟਰ ਬਣਾਏ ਹੋਏ ਸੀ, ਇਹਨਾਂ ਦੇ ਪ੍ਰਾਈਜ਼ ਦੱਸਾਂਗੇ। ਬਹੁਤ ਸਾਰੀਆਂ ਭੈਣਾਂ ਦੇ ਕਮੈਂਟ ਆਏ ਸੀ ਕਿ ਤੁਸੀਂ ਇਹਨਾਂ ਦੇ ਪ੍ਰਾਈਜ਼ ਦੱਸੋ, ਇਹਨਾਂ ਤੇ ਕਿੰਨੀ ਉੱਨ ਲੱਗੀ ਹੋਈ ਹੈ ਉਸ ਦੇ ਬਾਰੇ ਦੱਸੋ। ਅੱਜ ਦੀ ਵੀਡੀਓ ਵਿੱਚ ਮੈਂ ਇਸ ਦੇ ਇਹਨਾਂ ਦੇ ਪ੍ਰਾਈਜ਼ ਬਾਰੇ ਤੇ ਉੱਨ ਬਾਰੇ ਦੱਸਾਂਗੀ ਵੀ ਕਿਸ ਤਰ੍ਹਾਂ ਦੀ ਆਪਾਂ ਇਹਨਾਂ ਦੇ ਉੱਪਰ ਉੱਨ ਲਗਾਉਂਦੇ ਹਾਂ ਤੇ ਕਿੰਨਾ ਟਾਈਮ ਲੱਗਦਾ। ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਹੋਰ ਨਵੇਂ-ਨਵੇਂ ਡਿਜ਼ਾਈਨ ਦੇਖਣ ਦੇ ਲਈ ਚੈਨਲ ਸਬਸਕ੍ਰਾਈਬ ਕਰਕੇ ਰੱਖਿਓ। ਹਾਂਜੀ, ਇਸ ਦੇ ਆਪਾਂ ਬਾਰਡਰ ਤੇ ਵੀ ਡਿਜ਼ਾਈਨ ਬਣਾਇਆ ਹੋਇਆ ਤੇ ਉੱਪਰ ਆਪਾਂ ਅਲੱਗ ਡਿਜ਼ਾਈਨ ਬਣਾਇਆ ਹੋਇਆ ਤੇ ਇਸ ਦੀ ਕੀਮਤ ਹੈ ਨੌ ਸੌ ਰੁਪਏ। ਵਰਧਮਾਨ ਉੱਨ ਦਾ ਇਸ ਇਸ ਦੇ ਉੱਪਰ ਆਪਾਂ ਇਸਤੇਮਾਲ ਕੀਤਾ ਹੋਇਆ। ਨੌ ਸੌ ਰੁਪਏ 'ਚ ਇਹ ਕੋਟੀ ਜਿਹੜੀ ਬਣਾ ਕੇ ਤਿਆਰ ਕੀਤੀ ਹੋਈ ਹੈ। ਸੋਲਾਂ ਸਤਾਰਾਂ ਸਾਲ ਦੀ ਲੜਕੀ ਦੀ ਆਪਾਂ ਇਹ ਕੋਟੀ ਬਣਾਈ ਹੋਈ ਹੈ ਤੇ ਬਟਨ ਲਗਾਏ ਹੋਏ ਨੇ, ਬਟਨ ਪੱਟੀ ਵਾਲੀ ਇਹ ਕੋਟੀ ਬਣਾ ਕੇ ਤਿਆਰ ਕੀਤੀ ਹੋਈ ਹੈ ਤੇ ਨੌ ਸੌ ਰੁਪਏ ਦੇ ਵਿੱਚ ਆਪਾਂ ਇਹ ਕੋਟੀ ਤਿਆਰ ਕੀਤੀ ਹੋਈ ਹੈ ਤੇ ਇਸ ਨੂੰ ਆਪਾਂ ਪੰਦਰਾਂ ਦਿਨਾਂ ਦੇ ਵਿੱਚ ਬਣਾ ਕੇ ਤਿਆਰ ਕੀਤਾ ਹੋਇਆ। ਆਹ ਦੇਖੋ ਜੀ, ਪੰਦਰਾਂ ਦਿਨਾਂ ਦੇ ਵਿੱਚ ਇਹ ਕੋਟੀ ਜਿਹੜੀ ਆਪਾਂ ਬਣਾ ਕੇ ਤਿਆਰ ਕੀਤੀ ਹੋਈ ਹੈ ਨੌ ਸੌ ਰੁਪਏ ਦੇ ਵਿੱਚ। ਵਰਧਮਾਨ ਉੱਨ ਦਾ ਇਸ ਦੇ ਉੱਪਰ ਆਪਾਂ ਇਸਤੇਮਾਲ ਕੀਤਾ ਹੋਇਆ। ਆਹ ਦੇਖੋ ਜੀ, ਇਹ ਆਪਾਂ ਸਵੈਟਰ ਬਣਾਇਆ ਹੋਇਆ ਮੋਢਿਆਂ ਵਾਲਾ। ਇਸ ਦੇ ਮੋਢੇ ਆਪਾਂ ਅਲੱਗ ਤੋਂ ਬਣਾ ਕੇ ਨਾਲ ਅਟੈਚ ਕੀਤੇ ਹੋਏ ਨੇ ਤੇ ਇਸ ਦੀ ਕੀਮਤ ਹੈ ਤਿੰਨ ਸੌ ਪੰਜਾਹ ਰੁਪਏ। ਵਰਧਮਾਨ ਉੱਨ ਦਾ ਇਸ ਦੇ ਉੱਪਰ ਆਪਾਂ ਇਸਤੇਮਾਲ ਕੀਤਾ ਹੋਇਆ ਹੈ। ਤਿੰਨ ਸੌ ਪੰਜਾਹ ਰੁਪਏ ਦੇ ਵਿੱਚ ਆਪਾਂ ਇਹ ਸਵੈਟਰ ਬਣਾਇਆ ਹੋਇਆ। ਛੋਟਾ ਬਾਰਡਰ ਬਣਾ ਕੇ ਉੱਪਰੋਂ ਆਪਾਂ ਗਲੇ ਤੇ ਆਪਾਂ ਕਰੋਸ਼ੀਆ ਕੀਤਾ ਹੋਇਆ, ਮੋਢੇ ਆਪਾਂ ਅਲੱਗ ਤੋਂ ਬਣਾ ਕੇ ਤਿਆਰ ਕੀਤੇ ਹੋਏ ਨੇ ਤੇ ਇਹ ਆਪਾਂ ਸਵੈਟਰ ਸਕੀਵੀ ਬਣਾਈ ਹੋਈ ਹੈ ਛੋਟੀ ਜਿਹੜੀਆਂ ਬੋ ਇਹ ਵੀ ਆਪਾਂ ਆਰਡਰ ਤੇ ਤਿਆਰ ਕੀਤੀ ਹੋਈ ਹੈ, ਆਰਡਰ ਤੇ ਤਿਆਰ ਕਰਵਾਈ ਸੀ ਕਿਸੇ ਨੇ ਤੇ ਇਸ ਦੀ ਕੀਮਤ ਹੈ ਤਿੰਨ ਸੌ ਪੰਜਾਹ ਰੁਪਏ। ਹਾਂਜੀ, ਇਹ ਆਪਾਂ ਵਾਟਰ ਵਾਈਟ ਕਲਰ ਦੀ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਸੀ। ਇਹ ਵੀ ਆਪਾਂ ਆਰਡਰ ਤੇ ਤਿਆਰ ਕੀਤੀ ਸੀ। ਇੱਕੀ ਇੰਚ ਇਸ ਦੀ ਲੰਬਾਈ ਹੈ, ਛੇ ਇੰਚ ਆਪਾਂ ਬਾਰਡਰ ਬਣਾਇਆ ਹੋਇਆ ਤੇ ਉਸ ਤੋਂ ਉੱਪਰ ਆਪਾਂ ਬਾਰਾਂ ਇੰਚ ਤੇ ਮੋਢਿਆਂ ਦੀ ਕਾਟ ਪਾਈ ਹੋਈ ਹੈ। ਤੇਰਾਂ ਇੰਚ ਤੇ ਆਪਾਂ ਗਲੇ ਦੀ ਕਾਟ ਪਾਈ ਹੋਈ ਹੈ ਤੇ ਗਲੇ ਦੇ ਉੱਪਰ ਆਪਾਂ ਕਰੋਸ਼ੀਆ ਕੀਤਾ ਹੋਇਆ, ਮੋਢਿਆਂ ਦੇ ਉੱਪਰ ਵੀ ਆਪਾਂ ਕਰੋਸ਼ੀਆ ਕੀਤਾ ਹੋਇਆ। ਇੱਕੀ ਇੰਚ ਇਸ ਦੀ ਲੰਬਾਈ ਹੈ ਤੇ ਇਸ ਦੇ ਉੱਪਰ ਆਪਾਂ ਜਿਹੜਾ ਡਿਜ਼ਾਈਨ ਬਣਾਇਆ ਹੋਇਆ ਹੈ, ਇਸ ਤੇ ਥੋੜ੍ਹਾ ਟਾਈਮ ਵੀ ਵੱਧ ਲੱਗਦਾ ਹੈ ਤੇ ਇਹ ਡਿਜ਼ਾਈਨ ਤੇ ਆਪਣੀ ਉੱਨ ਜਿਹੜੀ ਹੈ ਉਹ ਥੋੜ੍ਹੀ ਜ਼ਿਆਦਾ ਲੱਗਦੀ ਹੈ, ਇਸ ਲਈ ਇਸ ਦੀ ਕੀਮਤ ਪੰਜ ਸੌ ਰੁਪਏ। ਇਸ ਸਵੈਟਰ ਸਕੀਵੀ ਦੀ ਕੀਮਤ ਪੰਜ ਸੌ ਰੁਪਏ ਹੈ। ਆਹ ਦੇਖੋ ਜੀ, ਇਹ ਇੱਕੀ ਇੰਚ ਇਸ ਦੀ ਕੁੱਲ ਲੰਬਾਈ ਹੈ ਤੇ ਗਲੇ ਤੇ ਤੇ ਮੋਢਿਆਂ ਤੇ ਆਪਾਂ ਕਰੋਸ਼ੀਆ ਕੀਤਾ ਹੋਇਆ ਤੇ ਇਸ ਦੀ ਕੀਮਤ ਪੰਜ ਸੌ ਰੁਪਏ ਹੈ।
ਆਹ ਦੇਖੋ ਜੀ, ਬਹੁਤ ਹੀ ਸੋਹਣੀ ਇਸ ਦੀ ਬੁਣਾਈ ਜਿਹੜੀ ਕੀਤੀ ਹੋਈ ਹੈ। ਇਸ ਤੇ ਡਿਜ਼ਾਈਨ ਵੀ ਬਹੁਤ ਸੋਹਣਾ ਪਾਇਆ ਹੋਇਆ ਹੈ। ਆਹ ਦੇਖੋ, ਪੰਜ ਸੌ ਰੁਪਏ ਦੇ ਵਿੱਚ ਆਪਾਂ ਇਹ ਸਕੀਵੀ ਬਣਾ ਕੇ ਤਿਆਰ ਕੀਤੀ ਹੋਈ ਹੈ। ਜੇਕਰ ਤੁਸੀਂ ਇਸ ਤਰ੍ਹਾਂ ਦੀ ਕੋਟੀ, ਸਵੈਟਰ, ਜਾਕਟ ਤੁਸੀਂ ਬਣਵਾਉਣਾ ਚਾਹੁੰਦੇ ਹੋ, ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ, ਤਾਂ ਤੁਸੀਂ ਸਾਨੂੰ ਕਮੈਂਟ ਕਰਕੇ ਦੱਸ ਸਕਦੇ ਹੋ। WhatsApp number ਵੀ ਦਿੱਤਾ ਹੋਇਆ ਉੱਪਰ। ਜੇਕਰ ਕੋਈ ਕੋਟੀ, ਸਵੈਟਰ, ਜਾਕਟ, ਸਕੀਵੀ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਹਾਂਜੀ, ਇਹ ਆਪਾਂ ਕੋਟੀ ਬਣਾਈ ਹੋਈ ਹੈ ਤੇ ਇਹ ਕੋਟੀ ਥੋੜ੍ਹੀ ਹੈਵੀ ਲੇਡੀ ਦੀ ਬਣਾ ਕੇ ਤੇ ਤਿਆਰ ਕੀਤੀ ਹੋਈ ਹੈ, ਇਸ ਲਈ ਇਸ ਦੇ ਜੋਟੇ ਥੋੜ੍ਹੇ ਵੱਧ ਪਾਏ ਹੋਏ ਨੇ। ਬੈਕ ਸਾਈਡ ਤੋਂ ਵੀ ਜੋਟੇ ਸੱਠ ਜੋਟੇ ਪਾਏ ਹੋਏ ਨੇ ਤੇ ਅਗਲੀਆਂ ਪੇਚੀਆਂ ਦੇ ਵੀ ਪੈਂਤੀ ਪੈਂਤੀ, ਛੱਤੀ ਛੱਤੀ, ਪੈਂਤੀ ਪੈਂਤੀ ਜੋਟੇ ਪਾਏ ਹੋਏ ਨੇ ਤੇ ਗੋਲ ਗਲਾ ਬਣਵਾਇਆ ਹੋਇਆ, ਦੇਖੋ ਜੀ। ਤੇ ਇਸ ਦੇ ਬਾਰਡਰ ਤੇ ਅਲੱਗ ਡਿਜ਼ਾਈਨ ਬਣਾਇਆ ਹੋਇਆ ਹੈ ਤੇ ਉਸ ਤੋਂ ਉੱਪਰ ਅਲੱਗ ਡਿਜ਼ਾਈਨ ਬਣਾਇਆ ਹੋਇਆ ਹੈ। ਤੇ ਇਹ ਆਪਾਂ ਗਿਆਰਾਂ ਸੌ ਰੁਪਏ ਦੇ ਵਿੱਚ ਕੋਟੀ ਜਿਹੜੀ ਬਣਾ ਕੇ ਤਿਆਰ ਕੀਤੀ ਹੋਈ ਹੈ। ਇਸ ਦੇ ਉੱਪਰ ਵੀ ਆਪਾਂ ਵਰਧਮਾਨ ਉੱਨ ਦਾ ਇਸਤੇਮਾਲ ਕੀਤਾ ਹੋਇਆ ਹੈ ਤੇ ਬਹੁਤ ਹੀ ਸੋਹਣੀ ਆਪਣੀ ਇਹ ਕੋਟੀ ਜਿਹੜੀ ਬਣਾ ਬਣ ਕੇ ਤਿਆਰ ਹੋਈ ਹੈ। ਤੇ ਇਹ ਆਪਾਂ ਸਵੈਟਰ ਸਕੀਵੀ ਬਣਾਈ ਹੋਈ ਆ, ਦੇਖੋ ਜੀ। ਇਸ ਦੀ ਲੰਬਾਈ ਇੱਕੀ ਇੰਚ ਹੈ, ਛੇ ਇੰਚ ਬਾਰਡਰ ਬਣਾਇਆ ਹੋਇਆ ਹੈ ਤੇ ਇਸ ਦੇ ਉੱਪਰ ਆਪਾਂ ਸਟੈਚੂਏਬਲ ਡਿਜ਼ਾਈਨ ਬਣਾਇਆ ਪਾਇਆ ਹੋਇਆ ਹੈ। ਇਸ ਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਜੇਕਰ ਕਿਸੇ ਭੈਣ ਦੀ ਆਪਣੇ ਕੋਲ ਨਾਪ ਸਹੀ ਨਾ ਹੋਵੇ ਤਾਂ ਫਿਰ ਅਸੀਂ ਸਟੈਚੂਏਬਲ ਡਿਜ਼ਾਈਨ ਬਣਾ ਦਿੰਦੇ ਹਾਂ, ਉਹਦੇ ਨਾਲ ਫਿਟਿੰਗ ਬਹੁਤ ਸੋਹਣੀ ਆਉਂਦੀ ਹੈ। ਆ ਦੇਖੋ ਜੀ, ਤੇ ਮੋਢਿਆਂ ਤੇ ਆਪਾਂ ਕਰੋਸ਼ੀਆ ਕੀਤਾ ਹੋਇਆ ਹੈ ਤੇ ਉੱਪਰ ਗਲੇ ਤੇ ਵੀ ਕਰੋਸ਼ੀਆ ਕੀਤਾ ਹੋਇਆ ਹੈ ਤੇ ਇਸ ਦੀ ਕੀਮਤ ਹੈ ਚਾਰ ਸੌ ਪੰਜਾਹ ਰੁਪਏ। ਇਸ ਦੇ ਉੱਪਰ ਵੀ ਆਪਾਂ ਵਰਤਮਾਨ ਉੱਨ ਦਾ ਇਸਤੇਮਾਲ ਕੀਤਾ ਹੋਇਆ ਹੈ ਤੇ ਇਸ ਨੂੰ ਆਪਾਂ ਤਿੰਨ ਚਾਰ ਦਿਨਾਂ ਦੇ ਵਿੱਚ ਬਣਾ ਕੇ ਤਿਆਰ ਕੀਤਾ ਹੋਇਆ ਹੈ। ਤੇ ਬਾਰਾਂ ਇੰਚ ਤੇ ਆਪਾਂ ਮੋਢਿਆਂ ਦੀ ਕਾਟ ਪਾਈ ਹੋਈ ਹੈ। ਆ ਦੇਖੋ ਜੀ, ਅੱਠ ਇੰਚ ਮੋਢਾ ਬਣਾਇਆ ਹੋਇਆ ਤੇ ਮੋਢੇ ਤੇ ਤੇ ਗਲੇ ਤੇ ਕਰੋਸ਼ੀਆ ਕੀਤਾ ਹੋਇਆ। ਹਾਂਜੀ, ਇਸ ਤਰ੍ਹਾਂ ਦੀ ਕੋਟੀ, ਸਵੈਟਰ, ਜੈਕਟ ਜੇਕਰ ਤੁਸੀਂ ਆਰਡਰ ਤੇ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਕਮੈਂਟ ਕਰਕੇ ਦੱਸ ਸਕਦੇ ਹੋ। ਮੈਂ ਆਪਣਾ WhatsApp number ਵੀ ਉੱਪਰ ਦਿੱਤਾ ਹੋਇਆ ਤੇ ਇਹ ਤੁਸੀਂ ਇਸ ਦੇ ਬਾਰੇ ਵੀ ਦੱਸ ਸਕਦੇ ਹੋ, ਤੁਸੀਂ ਕਿਸ ਤਰ੍ਹਾਂ ਦੀ ਉੱਨ ਲਗਾਉਣਾ ਚਾਹੁੰਦੇ ਹੋ, ਵਰਤਮਾਨ ਉੱਨ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ ਜਾਂ ਤਿੰਨ ਪਲਾਈ ਉੱਨ ਦਾ ਇਸਤੇਮਾਲ ਕਰਨਾ ਚਾਹੁੰਦੇ ਹੋ। ਜੇਕਰ ਤੁਸੀਂ ਥੋੜ੍ਹੀ ਸਸਤੀ ਕੋਟੀ, ਸਵੈਟਰ, ਜੈਕਟ ਬਣਵਾਉਣਾ ਚਾਹੁੰਦੇ ਹੋ ਤਾਂ ਤੁਸੀਂ ਤਿੰਨ ਪਲਾਈ ਉੱਨ ਦਾ ਇਸਤੇਮਾਲ ਕਰ ਸਕਦੇ ਹੋ ਤੇ ਵਰਧਮਾਨ ਉੱਨ ਥੋੜ੍ਹੀ ਮਹਿੰਗੀ ਹੁੰਦੀ ਹੈ, ਇਸ ਲਈ ਇਸ ਦੀ ਕੀਮਤ ਥੋੜ੍ਹੀ ਜ਼ਿਆਦਾ ਹੈ। ਹਾਂਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ।